ਭਾਰਤੀ ਮੂਲ ਦੀ ਨਮੀਸ਼ਾ ਯਾਦਵ ਨੂੰ ਯਮਨ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਇਸ ਸਜ਼ਾ ਦੇ ਮੁਤਾਬਕ ਸੋਲਾਂ ਜੁਲਾਈ ਨੂੰ ਉਸ ਨੂੰ ਫਾਂਸੀ ਦਿੱਤੀ ਜਾਵੇਗੀ, ਪਰ ਇੰਡੀਅਨ ਵਿਦੇਸ਼ ਮੰਤਰਾਲਾ ਲਗਾਤਾਰ ਇਹਦੇ ਉੱਤੇ ਨਿਗਾਹ ਰੱਖ ਰਿਹਾ ਹੈ ਔਰ ਕੋਸ਼ਿਸ਼ ਕਰ ਰਿਹਾ ਹੈ ਕਿ ਬਲੱਡ ਮਨੀ ਦੇ ਕੇ ਜੇਕਰ Namisha Priya ਨੂੰ ਬਚਾਇਆ ਜਾਵੇ ਤਾਂ ਬਚਾ ਸਕੇ। ਦਰਅਸਲ Namisha Priya ਅਠੱਤੀ ਸਾਲਾਂ ਦੀ ਹੈ, ਜਿਹੜੀ ਕਿ ਯਮਨ ਦੇ ਵਿੱਚ ਆਪਣੇ ਬੁੱਢੇ ਮਾਪੇ ਨੂੰ ਸਪੋਰਟ ਕਰਨ ਦੇ ਲਈ ਗਈ ਸੀ। ਉਸ ਨੂੰ ਯਮਨ ਟ੍ਰਾਇਲ ਕੋਰਟ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਸਜ਼ਾ ਸੁਣਾਈ ਗਈ ਸੀ ਔਰ ਉਸ ਤੋਂ ਬਾਅਦ ਸਵਾਲ ਇਹ ਖੜਾ ਹੁੰਦਾ ਹੈ ਕਿ ਪ੍ਰਿਆ ਨੂੰ ਕਿਉਂ ਫਾਂਸੀ ਦਿੱਤੀ ਜਾ ਰਹੀ ਹੈ। ਇਸ ਨੂੰ ਪੂਰੀ ਟਾਈਮਲਾਈਨ ਦੇ ਨਾਲ ਅਸੀਂ ਸਮਝਾਉਂਦੇ ਹਾਂ। ਦੋ ਹਜ਼ਾਰ ਅੱਠ ਦੇ ਵਿੱਚ ਪ੍ਰਿਆ ਯਮਨ ਦੇ ਵਿੱਚ ਮੂਵ ਹੁੰਦੀ ਹੈ, ਯਾਨੀ ਕਿ ਆਪਣੇ ਬੁੱਢੇ ਮਾਪੇ ਨੂੰ ਸਪੋਰਟ ਕਰਨ ਦੇ ਲਈ ਪ੍ਰਿਆ ਕੇਰਲਾ ਤੋਂ ਯਮਨ ਜਾਂਦੀ ਹੈ ਤੇ ਉੱਥੇ ਕਈ ਹਸਪੀਟਲਾਂ ਦੇ ਵਿੱਚ ਕੰਮ ਕਰਦੀ ਹੈ ਤੇ ਫਿਰ ਆਖਿਰਕਾਰ ਉਹ ਆਪਣਾ ਕਲੀਨਿਕ ਸ਼ੁਰੂ ਕਰਦੀ ਹੈ। ਦੋ ਹਜ਼ਾਰ ਚੌਦਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰਿਆ ਨੇ ਆਪਣਾ ਕਲੀਨਿਕ ਸ਼ੁਰੂ ਕਰਨ ਦੇ ਲਈ ਇੱਕ ਲੋਕਲ ਯਮਨੀ ਨੈਸ਼ਨਲ ਦੇ ਨਾਲ ਟਾਈ ਕੀਤਾ, ਜਿਸ ਦਾ ਨਾਮ ਤਲਾਲ ਅਬਦੂ ਮਹਿਦੀ ਸੀ। ਹਾਲਾਂਕਿ ਇਹ ਯਮਨ ਸਰਕਾਰ ਦੀਆਂ ਰੂਲਸ ਦੇ ਵਿੱਚ ਆਉਂਦਾ ਹੈ ਕਿ ਜਦੋਂ ਤੁਸੀਂ ਉੱਥੇ ਕੋਈ ਕੰਮ ਸ਼ੁਰੂ ਕਰਨਾ ਹੈ ਤੇ ਉਹਦੀਆਂ ਰੂਲ ਰੈਗੂਲੇਸ਼ਨਸ ਮੰਨਣੀਆਂ ਪੈਣਗੀਆਂ ਤੇ ਉੱਥੇ ਦਾ ਨੈਸ਼ਨਲ ਜਿਹੜਾ ਆ ਤੁਹਾਡਾ ਇੱਕ ਪਾਰਟਨਰ ਹੋਣਾ ਚਾਹੀਦਾ ਹੈ। ਇਸੇ ਲਈ ਮਹਿਦੀ ਨੂੰ ਪ੍ਰਿਆ ਨੇ ਆਪਣਾ ਪਾਰਟਨਰ ਬਣਾਇਆ। ਦੋ ਹਜ਼ਾਰ ਸੋਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਪ੍ਰਿਆ ਨੇ ਮਹਿਦੀ ਦੇ ਖਿਲਾਫ ਇੱਕ ਰਿਪੋਰਟ ਦਰਜ ਕੀਤੀ। ਉਸੇ ਰਿਪੋਰਟ ਦੇ ਆਧਾਰ ਦੇ ਉੱਤੇ ਮਹਿਦੀ ਦੀ ਫੜੋ ਵੀ ਹੋਈ, ਪਰ ਥੋੜੀ ਸਮੇਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ ਤੇ ਉਸ ਤੋਂ ਬਾਅਦ ਮਹਿਦੀ ਨੇ ਲਗਾਤਾਰ ਪ੍ਰਿਆ ਨੂੰ ਹਰੈਸ ਕਰਨਾ ਤੇ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਸਤਾਰਾਂ ਗੱਲ ਇੱਥੋਂ ਤੱਕ ਵੱਧ ਗਈ ਕਿ ਮਹਿਦੀ, ਜਿਹੜਾ ਕਿ ਉਹਦਾ ਪਾਰਟਨਰ ਸੀਗਾ, ਉਸਨੇ ਪ੍ਰਿਆ ਦਾ ਪਾਸਪੋਰਟ ਤੱਕ ਵੀ ਖੋਹ ਲਿਆ ਤਾਂ ਜੋ ਪ੍ਰਿਆ ਸਭ ਕੁਝ ਛੱਡ ਛਡਾ ਕੇ ਭਾਰਤ ਵਾਪਸ ਨਾ ਆ ਸਕੇ। Namisha Priya ਦੇ ਘਰਦਿਆਂ ਦੇ ਅਨੁਸਾਰ ਇਹ ਦੱਸਿਆ ਜਾ ਰਿਹਾ ਹੈ ਕਿ ਨਮੀਸ਼ਾ ਨੇ ਉਸ ਤੋਂ ਜਾਨ ਛੁਟਕਾਉਣ ਦੇ ਲਈ ਉਹਦੇ ਇੱਕ ਇੰਜੈਕਸ਼ਨ ਲਾਇਆ ਸੀ, ਜਿਹੜਾ ਕਿ ਸੈਡੇਟਿਵਸ ਦਾ ਸੀਗਾ, ਪਰ ਉਹ ਇੰਜੈਕਸ਼ਨ ਗਲਤ ਹੋ ਨਿਬੜਿਆ, ਜਿਸ ਕਰਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮਹਿਦੀ ਦੀ ਮੌਤ ਹੁੰਦੀ ਹੈ ਤੇ ਜਿਸ ਤੋਂ ਬਾਅਦ ਪ੍ਰਿਆ ਦੇ ਉੱਤੇ ਅਟੈਂਪਟ ਟੂ ਮਰਡਰ ਦਾ ਮੁਕੱਦਮਾ ਚੱਲਦਾ ਹੈ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪ੍ਰਿਆ ਦੀ ਗ੍ਰਿਫਤਾਰੀ ਹੁੰਦੀ ਹੈ ਔਰ ਉਸ ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਉੱਤੇ ਕੇਸ ਚੱਲਦੇ ਨੇ। ਵੀਹ ਸੌ ਵੀਹ ਪ੍ਰਿਆ ਨੂੰ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਸ ਨੂੰ ਅੰਗਰੇਜ਼ੀ 'ਚ ਡੈਥ ਸੈਂਟੈਂਸ ਕਹਿੰਦੇ ਨੇ। ਇਹ ਟ੍ਰਾਇਲ ਕੋਰਟ ਦੇ ਦੁਆਰਾ Namisha Priya ਨੂੰ ਵੀਹ ਸੌ ਵੀਹ ਦੇ ਵਿੱਚ ਸੁਣਾਈ ਗਈ। ਹਾਲਾਂਕਿ ਪ੍ਰਿਆ ਨੂੰ ਬਚਾਇਆ ਜਾ ਸਕਦਾ ਹੈ, ਕਿਉਂਕਿ ਯਮਨੀ ਲਾਅ ਦੇ ਅਨੁਸਾਰ ਜੇਕਰ ਵਿਕਟਮ ਦੇ ਘਰਦਿਆਂ ਨੂੰ ਬਲੱਡ ਮਨੀ ਦਿੱਤੀ ਜਾਂਦੀ ਹੈ ਤਾਂ ਉਸ ਨਾਲ ਪ੍ਰਿਆ ਨੂੰ ਬਚਾਇਆ ਜਾ ਸਕਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪੂਰੀ ਸੈਟਲਮੈਂਟ ਵੀ ਹੁੰਦੀ ਹੈ, ਪਰ ਕਿਸੇ ਕਰਕੇ ਇਹ ਸਿਰੇ ਨਹੀਂ ਚੜ ਸਕੀ, ਕਿਉਂਕਿ ਇੰਡੀਅਨ ਐਮਬੈਸੀ ਦੇ ਵੱਲੋਂ ਜਿਹੜਾ ਵਕੀਲ ਹਾਇਰ ਕੀਤਾ ਸੀ ਉਸ ਨੇ ਇਹ ਡਿਮਾਂਡ ਕੀਤੀ ਸੀ ਕਿ ਪਹਿਲਾਂ ਨੈਗੋਸ਼ੀਏਟ ਕੀਤਾ ਜਾਵੇ, ਜਿਸ ਨੂੰ ਲੈ ਕੇ ਵਿਵਾਦ ਖੜਾ ਹੁੰਦਾ ਹੈ ਔਰ ਮੈਨੇਜਮੈਂਟ ਫੰਡਸ ਜਿਹੜੇ ਆ ਉਹ ਪੂਰੇ ਨਹੀਂ ਹੁੰਦੇ, ਜਿਸ ਤੋਂ ਬਾਅਦ ਇਹ ਸਾਰਾ ਪ੍ਰੋਸੈਸ ਰੁਕ ਜਾਂਦਾ ਹੈ। ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਫਾਈਨਲ ਪਲੀਜ਼ ਲਾਈ ਜਾਂਦੀ ਹੈ। ਹਾਲ ਇੱਥੋਂ ਤੱਕ ਪਹੁੰਚਦੇ ਨੇ ਕਿ ਪ੍ਰਿਆ ਦੀ ਮਾਤਾ ਪ੍ਰੇਮਾ ਕੁਮਾਰੀ ਨੇ, ਜਿਹੜੇ ਕਿ ਘਰਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ, ਉਸਨੇ ਆਪਣਾ ਘਰ ਤੱਕ ਵੇਚ ਦਿੱਤਾ ਤੇ ਯਮਨ ਆਪਣੀ ਧੀ ਨੂੰ ਬਚਾਉਣ ਦੇ ਲਈ ਚਲੇ ਗਈ। ਇਸ ਤੋਂ ਬਾਅਦ ਉਸਨੇ ਕਰਾਊਡ ਫੰਡਿੰਗ ਦੇ ਜ਼ਰੀਏ ਪੈਸੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜੇ ਤੱਕ ਉਸ ਦਾ ਇਹ ਕੰਮ ਨੇਪਰੇ ਨਹੀਂ ਚੜਿਆ। ਵਿਕਟਮ ਫੈਮਿਲੀ ਨੇ ਅਜੇ ਤੱਕ ਬਲੱਡ ਮਨੀ ਜਿਹੜੀ ਹੈ ਉਸ ਨੂੰ ਐਕਸੈਪਟ ਨਹੀਂ ਕੀਤਾ। ਫਿਲਹਾਲ ਇਹ ਕਿਹਾ ਜਾ ਰਿਹਾ ਹੈ ਕਿ ਸੋਲਾਂ ਤੋਂ ਪਹਿਲਾਂ ਪਹਿਲਾਂ ਜੇਕਰ ਫੈਮਿਲੀ ਯਾਨੀ ਕਿ ਪਰਿਵਾਰ ਨੂੰ ਨਾਲ ਗੱਲਬਾਤ ਹੁੰਦੀ ਹੈ, ਪਰਿਵਾਰ ਸਹਿਮਤ ਹੁੰਦਾ ਹੈ, ਤਾਂ Namisha Priya ਦੀ ਜਾਨ ਬਚ ਸਕਦੀ ਹੈ।